ਸਪੀਡ ਵਰਲਡ ਚੈਂਪੀਅਨਸ਼ਿਪ 2025 'ਚ ਭਾਰਤੀ ਸਪੀਡ ਸਕੇਟਿੰਗ ਟੀਮ ਦੁਆਰਾ ਇਤਿਹਾਸ ਰਚਿਆ ਗਿਆ। ਇਸ ਇਤਿਹਾਸ ਰਚਣ ਤੋਂ ਬਾਅਦ ਉਹਨਾਂ ਨੇ ਆਪਣੀ ਵਤਨ ਵਾਪਸੀ ਕੀਤੀ ਹੈ ਤੇ ਇਸ ਮੌਕੇ ਉਹਨਾਂ ਦਾ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਟੀਮ ਨੇ ਇਸ ਚੈਂਪੀਅਨਸ਼ਿਪ 'ਚ ਤਿੰਨ ਸੋਨ ਤਗਮੇ ਤੇ ਦੋ ਕਾਂਸੀ ਦੇ ਤਗਮੇ ਜਿੱਤ ਕੇ ਦੇਸ਼ ਦਾ ਨਾਂ ਰੋਸ਼ਨ ਕੀਤਾ ਹੈ। ਇਸ ਮੌਕੇ ਉੱਤੇ Roller Skating Federation of India ਦੇ ਪ੍ਰਧਾਨ ਤੁਲਸੀ ਰਾਮ ਅਗਰਵਾਲ, ਕੋਚ ਸ਼੍ਰੇਪਤਤ ਸ਼ਿੰਦੇ ਤੇ ਤਗਮਾ ਜੇਤੂ ਖਿਡਾਰੀ ਆਨੰਦ ਕੁਮਾਰ, ਸੋਨ ਤਗਮਾ ਜੇਤੂ ਕ੍ਰਿਸ਼ ਸ਼ਰਮਾ, ਜੂਨੀਅਰ ਵਰਗ 'ਚ ਸੋਨ ਤਗਮਾ ਜੇਤੂ ਤੇ ਅਨੀਸ਼ ਰਾਜ ਕਾਂਸੀ ਤਗਮਾ ਜੇਤੂ ਮੌਜੂਦ ਸਨ। ਫੈਡਰੇਸ਼ਨ ਦੇ ਪ੍ਰਧਾਨ ਤੁਲਸੀ ਰਾਮ ਅਗਰਵਾਲ ਨੇ ਖਿਡਾਰੀਆਂ ਦੀ ਪ੍ਰਾਪਤੀ ਉੱਤੇ ਮਾਣ ਜ਼ਾਹਰ ਕਰਦਿਆਂ ਕਿਹਾ ਕਿ ਸਾਡੇ ਖਿਡਾਰੀਆਂ ਨੇ ਸਪੀਡ ਸਕੇਟਿੰਗ 'ਚ ਚੀਨੀ ਤੇ ਪੱਛਮੀ ਦੇਸ਼ਾਂ ਦੇ ਦਬਦਬੇ ਨੂੰ ਤੋੜਿਆ ਤੇ ਇਸ ਮੌਕੇ ਆਨੰਦ ਕੁਮਾਰ ਤੇ ਕ੍ਰਿਸ਼ ਸ਼ਰਮਾ ਵਰਗੇ ਖਿਡਾਰੀਆਂ ਦਾ ਪ੍ਰਦਰਸ਼ਨ ਸ਼ਾਨਦਾਰ ਰਿਹਾ। ਫੈਡਰੇਸ਼ਨ ਦੇ ਅਧਿਕਾਰੀਆਂ ਨੇ ਕਿਹਾ ਕਿ ਇਹ ਪਿਛਲੇ 2 ਦਹਾਕਿਆਂ ਦੀ ਸਖਤ ਮਿਹਨਤ ਦਾ ਨਤੀਜਾ ਹੈ, ਤਾਂ ਜੋ ਅਸੀਂ ਇਹ ਇਤਿਹਾਸ ਰਚ ਸਕੇ। ਹੁਣ ਟੀਮ ਦਾ ਟੀਚਾ ਸੀਨੀਅਰ ਵਰਗ 'ਚ ਹੋਰ ਤਗਮੇ ਜਿੱਤਣਾ ਤੇ ਭਾਰਤ ਵਿੱਚ ਇਸ ਖੇਡ ਨੂੰ ਨਵੀਆਂ ਉਚਾਈਆਂ ਉੱਤੇ ਲਿਜਾਣਾ ਹੈ।